ਕਿ ਇਹ ਅੰਮ੍ਰਿਤਸਰ ਦੀ ਹਰ ਲਾਈਟ ਤੇ, ਗੋਲਡਨ ਗੇਟ ਤੋਂ ਲੈ ਕੇ ਹਰ ਚੌਂਕ 'ਚ, ਹਰ ਰੈਸਟੋਰੈਂਟ, ਹੋਟਲ, ਗੁਰੂ ਘਰਾਂ ਦੇ ਬਾਹਰ ਇਹ ਬਾਹਾਂ ਤੱਕ ਖਿੱਚਦੇ ਨੇ, ਮੰਦਰਾਂ ਦੇ ਬਾਹਰ, ਕੋਈ ਇਹ ਧਾਰਮਿਕ ਦਾਇਰਾ ਹੋਵੇ ਉੱਥੇ ਜਾ ਕੇ ਕੰਮ ਕਰਦੇ ਨੇ। ਔਰ ਕਿੰਨੇ ਕਿੰਨੇ ਬੱਚੇ ਆ ਔਰ Punjab ਦਾ ਕੋਈ ਨਹੀਂ, ਸਾਰੇ ਹੀ ਗੈਰ Punjabi ਨੇ ਔਰ ਪ੍ਰਵਾਸੀ ਨੇ। ਸਾਰੇ ਸ਼ਹਿਰ ਨੂੰ ਇਹਨਾਂ ਤੰਗ ਕੀਤਾ ਵਾ। ਇਹਨਾਂ ਲੋਕਾਂ ਦੇ ਕੰਮ ਕੀ ਵੀ ਗੱਡੀ ਕਿਤੇ ਲਾਈਟਾਂ ਤੇ ਖਲੋ ਜਾਂਦੀ ਤੇ ਫਿਰ ਐ ਐ ਸ਼ੀਸ਼ਿਆਂ ਤੇ ਮਾਰ-ਮਾਰ ਇਹ ਸ਼ੀਸ਼ੇ ਭੰਨਦੇ ਆ। ਅੱਜ ਬੜੀ ਜਿਹੜੀ ਤੇਜ਼ੀ ਦੇ ਨਾਲ Punjab ਦੇ ਵਿੱਚੋਂ ਬੱਚੇ ਗਾਇਬ ਹੋ ਰਹੇ ਆ, ਕਈਆਂ ਦੇ ਤੇ ਹੁੰਦੇ ਇਕੱਲੇ ਇਕੱਲੇ, ਜਦੋਂ ਚੁੱਕ ਕੇ ਲੈ ਜਾਂਦੇ ਆ। ਔਰ ਅੱਜ ਤੁਸੀਂ ਜੇ ਕਿਤੇ ਡੀਐਨਏ ਟੈਸਟ ਕਰਾਓਗੇ ਤੇ ਨੜਿੰਨਵੇਂ ਪਰਸੈਂਟ ਜਿਹੜੇ ਬੱਚਿਆਂ ਦੇ ਡੀਐਨਏ ਟੈਸਟ ਇਹਨਾਂ ਨਾਲ ਨਹੀਂ ਮੈਚ ਹੋਣਗੇ। ਬਹੁਤ ਵੱਡਾ ਰੈਕੋਰਡ ਚੱਲ ਰਿਹਾ।
On Air ਚੈਨਲ ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ। Punjab ਦੇ ਪੰਜ ਜ਼ਿਲ੍ਹਿਆਂ ਦੇ ਵਿੱਚ ਭਿਖਾਰੀਆਂ ਦੇ ਜਿਹੜੇ ਨੇ ਡੀਐਨਏ ਟੈਸਟ ਹੋਣ ਜਾ ਰਹੇ ਨੇ। ਅੰਮ੍ਰਿਤਸਰ, ਬਠਿੰਡਾ, ਮੋਹਾਲੀ, ਲੁਧਿਆਣਾ ਤੇ ਜਲੰਧਰ, ਇਹਨਾਂ ਦੇ ਵਿੱਚ ਜਿਹੜੇ ਨੇ ਡੀਐਨਏ ਟੈਸਟ ਹੋਣ ਜਾ ਰਹੇ ਨੇ ਭਿਖਾਰੀਆਂ ਦੇ, ਜਿਹੜੇ ਕਿ ਹਰ ਚੁਰਾਹੇ ਤੇ ਤੁਹਾਨੂੰ ਨਜ਼ਰ ਆਉਂਦੇ ਨੇ। ਇਹ ਜ਼ਿਆਦਾਤਰ ਬੱਚਿਆਂ ਦਾ ਸਮਾਨ ਵੇਚਦੇ ਹੋਏ ਵੀ ਨਜ਼ਰ ਆਉਂਦੇ ਨੇ, ਪਰ ਇੱਕ ਵਧੀਆ ਉਪਰਾਲਾ ਕੀਤਾ ਜਾ ਰਿਹਾ ਜੀ, ਇਹਨਾਂ ਦੇ ਹੁਣ ਡੀਐਨਏ ਟੈਸਟ ਹੋਣੇ ਨੇ। ਪਰ ਤਸਵੀਰਾਂ ਤੁਹਾਡੇ ਨਾਲ ਅੰਮ੍ਰਿਤਸਰ ਦੀਆਂ ਸਾਂਝੀਆਂ ਕਰ ਦਿੰਦਾ, ਜਿੱਥੇ ਕਿ ਵੱਡੀ ਤਾਦਾਦ ਦੇ ਵਿੱਚ ਇਹਨਾਂ ਦੇ ਤੁਸੀਂ ਦੇਖ ਰਹੇ ਹੋ ਕਿ ਹਰ ਚੁਰਾਹੇ ਤੇ ਨਜ਼ਰ ਆ ਰਹੇ ਨੇ। ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ, ਇਹ ਬੱਚਿਆਂ ਦਾ ਸਮਾਨ ਯਾਨੀ ਕਿ ਬਲੂਨ ਜਾਂ ਸਫਾਈ ਵਾਲਾ ਸਮਾਨ ਵੇਚਦੇ ਹੋਏ ਵੀ ਨਜ਼ਰ ਆ ਰਹੇ ਨੇ। ਇਹ ਅੰਮ੍ਰਿਤਸਰ ਦੇ ਹਰ ਚੁਰਾਹੇ ਤੇ ਤੁਹਾਨੂੰ ਮਿਲ ਜਾਣਗੇ। ਪਰ ਤਾਂ ਸਾਡੇ ਨਾਲ ਸਮਾਜ ਸੇਵੀ ਵੀਰ ਵੀ ਮੌਜੂਦ ਨੇ, ਜਿਹੜੇ ਇੱਥੇ ਸਾਡੇ ਨਾਲ ਪਹੁੰਚੇ ਹੋਏ ਨੇ। ਸੋਨੂ ਜੰਡਿਆਲਾ ਜੀ, ਕਿਵੇਂ ਦੇਖਦੇ ਹੋ Punjab ਦੇ ਵਿੱਚ ਪੰਜ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਨੇ ਡੀਐਨਏ ਟੈਸਟ ਹੋਣ ਜਾ ਰਹੇ ਨੇ ਭਿਖਾਰੀਆਂ ਦੇ?
ਬਿਲਕੁਲ, ਬਹੁਤ ਵਧੀਆ ਸ਼ਲਾਘਾਯੋਗ ਉਪਰਾਲਾ ਵਾ। ਔਰ ਇਹ ਧਰਮਵੀਰ ਜੀ, ਮੇਰੇ ਹੱਥ 'ਚ ਜੋ ਚਿੱਠੀ ਆ, ਇਹ ਚਿੱਠੀ ਮੈਂ ਜਿਹੜੀ ਆ ਚਾਰ ਮਹੀਨੇ ਪਹਿਲਾਂ ਦੇ ਚੁੱਕਾ ਜ਼ਿਲ੍ਹਾ ਪ੍ਰਸ਼ਾਸਨ ਨੂੰ। ਫਿਰ ਤੀਜੇ ਮਹੀਨੇ 'ਚ ਵੀ ਇੱਕ ਚਿੱਠੀ ਦਿੱਤੀ ਤੇ ਇੱਕ ਹੁਣ ਸਵੇਰੇ ਇੱਕ ਫਿਰ ਮੈਂ ਅੱਜ ਚਿੱਠੀ ਲੈਟਰ ਦਿੱਤੀ ਆ ਕਿ ਇਹ ਅੰਮ੍ਰਿਤਸਰ ਦੀ ਹਰ ਲਾਈਟ ਤੇ, ਗੋਲਡਨ ਗੇਟ ਤੋਂ ਲੈ ਕੇ ਹਰ ਚੌਂਕ 'ਚ, ਹਰ ਰੈਸਟੋਰੈਂਟ, ਹੋਟਲ, ਗੁਰੂ ਘਰਾਂ ਦੇ ਬਾਹਰ ਇਹ ਬਾਹਾਂ ਤੱਕ ਖਿੱਚਦੇ ਨੇ, ਮੰਦਰਾਂ ਦੇ ਬਾਹਰ, ਕੋਈ ਇਹ ਧਾਰਮਿਕ ਦਾਇਰਾ ਹੋਵੇ ਉੱਥੇ ਜਾ ਕੇ ਕੰਮ ਕਰਦੇ ਨੇ। ਛੋਟੇ ਛੋਟੇ ਬੱਚੇ ਆ ਔਰ ਕਿੰਨੇ ਕਿੰਨੇ ਬੱਚੇ ਆ ਔਰ Punjab ਦਾ ਕੋਈ ਨਹੀਂ, ਸਾਰੇ ਹੀ ਗੈਰ Punjabi ਨੇ ਔਰ ਪ੍ਰਵਾਸੀ ਨੇ। ਜਿੱਥੇ ਸਾਰੇ ਸ਼ਹਿਰ ਨੂੰ ਇਹਨਾਂ ਤੰਗ ਕੀਤਾ ਵਾ। ਇਹਨਾਂ ਲੋਕਾਂ ਦੇ ਕੰਮ ਕੀ ਵੀ ਗੱਡੀ ਕਿਤੇ ਲਾਈਟਾਂ ਤੇ ਖਲੋ ਜਾਂਦੀ ਤੇ ਫਿਰ ਐ ਐ ਸ਼ੀਸ਼ਿਆਂ ਤੇ ਮਾਰ-ਮਾਰ ਇਹ ਸ਼ੀਸ਼ੇ ਭੰਨਦੇ ਆ। ਔਨ ਰਿਕਾਰਡ ਮੈਂ ਤੁਹਾਨੂੰ ਵੀਡੀਓ ਦੇ ਦਿੰਦਾ ਚਾਰ ਚਾਰ ਪੰਜ ਪੰਜ ਮਹੀਨੇ ਪੁਰਾਣੀਆਂ। ਔਰ ਇਹਨਾਂ ਬੱਚਿਆਂ ਨੂੰ ਅੱਜ ਬੜੀ ਜਿਹੜੀ ਤੇਜ਼ੀ ਦੇ ਨਾਲ Punjab ਦੇ ਵਿੱਚੋਂ ਬੱਚੇ ਗਾਇਬ ਹੋ ਰਹੇ ਆ, ਇਹ ਸਰਕਾਰ ਨੂੰ, ਪ੍ਰਸ਼ਾਸਨ ਨੂੰ ਬਹੁਤ ਹੀ ਸੋਚਣਾ ਚਾਹੀਦਾ। ਔਰ ਕਈਆਂ ਦੇ ਤੇ ਹੁੰਦੇ ਇਕੱਲੇ ਇਕੱਲੇ, ਜਦੋਂ ਚੁੱਕ ਕੇ ਲੈ ਜਾਂਦੇ ਆ। ਔਰ ਅੱਜ ਤੁਸੀਂ ਜੇ ਕਿਤੇ ਡੀਐਨਏ ਟੈਸਟ ਕਰਾਓਗੇ ਤੇ ਨੜਿੰਨਵੇਂ ਪਰਸੈਂਟ ਜਿਹੜੇ ਬੱਚਿਆਂ ਦੇ ਡੀਐਨਏ ਟੈਸਟ ਇਹਨਾਂ ਨਾਲ ਨਹੀਂ ਮੈਚ ਹੋਣਗੇ। ਬਹੁਤ ਵੱਡਾ ਰੈਕੋਰਡ ਚੱਲ ਰਿਹਾ ਔਰ ਇਸ ਰੈਕੋਰਡ ਨੂੰ ਠੱਲ ਪਾਉਣੀ ਬੜੀ ਜ਼ਰੂਰੀ ਆ। ਔਰ ਬੜੀ ਤੇਜ਼ੀ ਦੇ ਨਾਲ, ਬੜੀ ਰਫ਼ਤਾਰ ਦੇ ਨਾਲ ਛੋਟੇ ਛੋਟੇ ਬੱਚੇ ਆ, ਹਰ ਚੌਂਕਾਂ ਤੋਂ ਸਾਰਿਆਂ ਤੋਂ ਇਕੱਠੇ ਇਕੱਠੇ ਹੋ ਕੇ ਜਿੱਦਾਂ ਦਾ ਰੌਲਾ ਪਿਆ ਨਾ, ਨਵਾਂ ਕੰਮ ਸ਼ੁਰੂ ਕਰਤਾ, ਭਗਾਨੇ ਭਗੂਨੇ ਦੇ ਹੱਥ ਫੜ ਲਿਆ, ਕੋਈ ਇੱਧਰ ਬੈਠਾ, ਕੋਈ ਇੱਧਰ ਬੈਠਾ, ਇਹ ਮਤਲਬ ਸਾਰਾ ਆਲਾ ਦੁਆਲਾ ਇਹਨਾਂ ਮੱਲਿਆ ਵਾ। ਔਰ ਨਿੱਕੇ ਨਿੱਕੇ ਬੱਚੇ।
ਤੇ ਸੋਨੂ ਜੀ, ਆਪਾਂ ਲਾਈਵ ਤਸਵੀਰਾਂ On Air ਚੈਨਲ ਤੇ ਦਿਖਾਉਣੇ ਅੱਜ ਜਿਹੜੇ ਬੈਠੇ ਹੋਏ ਨੇ, ਬੱਚਿਆਂ ਦਾ ਸਮਾਨ ਵੇਚ ਰਹੇ ਨੇ। ਇਹਨਾਂ ਦਾ ਇੱਕ ਹੀ ਬਹਾਨਾ ਹੁੰਦਾ ਕਿ ਅਸੀਂ ਇਹੋ ਜਿਹੀਆਂ ਚੀਜ਼ਾਂ ਵੇਚਦੇ ਹਾਂ।
ਮੈਨੂੰ ਇੱਕ ਗੱਲ ਦੱਸੋ, ਦੋ ਘੰਟੇ ਢਾਈ ਤੁਹਾਨੂੰ ਹੋ ਗਏ, ਕਿੰਨੀ ਕੁ ਮਿਹਨਤ ਇਹਨਾਂ ਕੀਤੀ ਆਣ ਕੇ, ਕਿੰਨਾ ਕੁ ਲੋਕਾਂ ਨੇ ਆਣ ਕੇ ਇਹਨਾਂ ਕੋਲ ਸਮਾਨ ਲਿਆ? ਇਹ ਕਿਹੜੀ ਮਿਹਨਤ ਹੈ ਜਿਹੜੀ ਇਹ ਕਰਨ ਦੇ ਆ? ਕੋਈ ਮਿਹਨਤ ਨਹੀਂ ਹੈ।
ਤੇ ਉਧਰ ਰੋਡ ਤੇ ਨਜ਼ਰ ਆ ਰਹੀਆਂ ਤੁਹਾਨੂੰ ਮਹਿਲਾਵਾਂ।
ਸਾਰਾ ਦਿਖਣ ਡਿਆ ਤੁਹਾਨੂੰ, ਦੇਖ ਲਓ ਤੁਸੀਂ
ਆਓ ਅ, ਪਤਾ ਲੈਨੇ ਆ ਕੀ ਆਂਦੇ ਨੇ, ਇਹਨਾਂ ਦਾ ਵੀ ਜਾਣਦੇ ਆ, ਕਿਉਂਕਿ ਡੀਐਨਏ ਟੈਸਟ ਦਾ ਇੱਕ ਵਧੀਆ ਉਪਰਾਲਾ ਹੈ ਸਰਕਾਰ ਦਾ ਜਿਹੜਾ ਹੋਣ ਜਾ ਰਿਹਾ। ਮ, ਅ, ਇਸ ਨਾਲ ਠੱਲ ਜ਼ਰੂਰ ਪਏਗੀ, ਪਰ ਇਹ ਜਿਹੜੇ ਬੱਚੇ ਆਮ ਹੀ ਤੁਹਾਨੂੰ ਰੋਡਾਂ ਰੋਡ ਦੇ ਉੱਪਰ ਨਜ਼ਰ ਆ ਜਾਣਗੇ ਜਾਂ ਇਸ ਤਰ੍ਹਾਂ ਦੇ ਜਦੋਂ ਰੈੱਡ ਲਾਈਟ ਹੁੰਦੀ ਆ ਚੌਰਾਹਿਆਂ ਦੇ ਉੱਤੇ ਨਜ਼ਰ ਆ ਜਾਂਦੇ ਨੇ।
ਇਹ ਹਾਲਾਤ ਜਿਹੜੇ ਅੰਮ੍ਰਿਤਸਰ ਦੀ ਹਰ ਸੜਕ ਤੇ, ਵੱਡੇ ਵੱਡੇ ਸ਼ਹਿਰਾਂ ਦੇ ਵਿੱਚ, ਹਰ ਕਿਸੇ ਜਗ੍ਹਾ ਤੇ ਆ। ਹੁਣ ਇਹਨਾਂ ਨੇ ਤੁਹਾਨੂੰ ਵੇਖ ਕੇ ਕੈਮਰਿਆਂ ਨੂੰ ਬੱਚੇ ਭਜਾਤੇ ਤੇ ਜਾਂਦੇ ਤੇ। ਇਹ ਹਾਲਾਤ ਅੰਮ੍ਰਿਤਸਰ ਦੇ ਨੇ ਔਰ ਅੰਮ੍ਰਿਤਸਰ ਦੇ ਹਾਲਾਤ ਜਿਹੜੇ ਆ ਦਿਨੋਂ ਦਿਨ ਬਦ ਤੋਂ ਬਦਤਰ ਹੋ ਰਹੇ ਆ। ਨਿੱਕੇ ਨਿੱਕੇ ਬੱਚਿਆਂ ਨੂੰ ਤੁਸੀਂ ਇਹਨਾਂ ਨੂੰ ਪੁੱਛ ਲਓ, ਇਹ ਇਹਨਾਂ ਨੂੰ ਅਸੀਂ ਪੁੱਛਿਆ ਵੀ ਜੇ ਤੁਸੀਂ ਕੰਮ ਕਰਨਾ ਚਾਹੁੰਦੇ, ਅਸੀਂ ਤੁਹਾਨੂੰ ਕੋਈ ਕੰਮ ਤੇ ਲਵਾ ਦਿੰਨੇ ਆ, ਜੇ ਤੁਸੀਂ ਕੋਈ ਟਰੀਟਮੈਂਟ ਕਰਾਉਣਾ ਚਾਹੁੰਦੇ ਹੋ ਕਰਾ ਦਿੰਨੇ, ਬੱਚਿਆਂ ਨੂੰ ਸਕੂਲੇ ਪਾਉਣਾ ਪਾ ਦਿੰਨੇ। ਜਿਹੜਾ ਸੰਵਿਧਾਨ ਹੈ ਨਾ ਭਾਰਤ ਦਾ, ਉਹਦੇ ਚ ਬੱਚੇ ਨੂੰ ਤੁਸੀਂ ਕਿਸੇ ਕੋ ਵੀ ਬਾਲ ਕੋ ਛੋਟੇ ਕੋ ਕੰਮ ਨਹੀਂ ਕਰਾ ਸਕਦੇ। ਆ ਨਿੱਕੇ ਨਿੱਕੇ ਨਿਆਣੇ ਆ, ਉਹ ਦੂਰ ਤੱਕ ਵੇਖ ਲਓ, ਇਹ ਵੀ ਨਿੱਕੇ ਨਿੱਕੇ ਨਿਆਣੇ ਆ।
ਇਧਰ ਵੀ ਤੁਹਾਡੇ ਪਿੱਛੇ ਬੈਠੇ।
ਦੱਸੋ ਹੁਣ ਮੈਨੂੰ ਆ ਕੀ ਆ, ਫੁੱਟਪਾਥਾਂ ਤੇ ਕੋਈ ਇਧਰੋਂ ਗੱਡੀ ਤੇਜ਼ ਆ ਜੇ, ਇਧਰੋਂ ਉਧਰੋਂ ਕਿਤੇ ਕੋਈ, ਜਿਹੜੇ ਹਿਸਾਬ ਨਾਲ ਤੇਜ਼ੀ ਨਾਲ ਲੰਘਦੇ ਆ ਜਾਂ ਸੜਕ ਦੇ ਵਿੱਚ ਘਰ ਤੁਰੇ ਫਿਰਦੇ ਆ, ਤੇ ਕਿਸੇ ਦਾ ਨੁਕਸਾਨ ਮਿੰਟ ਚ ਕਰ।
ਇਹ Punjabi ਦਾ ਨਜ਼ਰ ਨਹੀਂ ਆਉਂਦੇ ਜ਼ਿਆਦਾਤਰ, Punjab ਤੋਂ ਨਹੀਂ ਆ, ਪ੍ਰਵਾਸੀ ਨੇ ਜ਼ਿਆਦਾਤਰ, ਬਾਹਰ ਦੇ ਨੇ, ਹਨਾ?
ਬਿਲਕੁਲ ਸਾਰੇ ਬਾਹਰ ਦੇ ਨੇ, ਕੋਈ ਪੁੱਛਣ ਵਾਲਾ ਨਹੀਂ, ਕੋਈ ਰੋਕਣ ਵਾਲਾ ਨਹੀਂ, ਕੋਈ ਟੋਕਣ ਵਾਲਾ ਨਹੀਂ। Punjab ਇੱਕ ਇਕੱਲਾ ਐਸਾ ਸੂਬਾ ਦੇਸ਼ ਦਾ ਜਿਹੜਾ ਮਰਜ਼ੀ ਇੱਥੇ ਮੂੰਹ ਚੁੱਕ ਕੇ ਆ ਜੇ, ਜੋ ਮਰਜ਼ੀ ਕਰ ਜੇ, ਤਾਂ ਹੀ ਇੱਥੇ ਕ੍ਰਾਈਮ ਨੱਬੇ ਪਰਸੈਂਟ ਆ। ਦੂਜੀਆਂ ਜਗ੍ਹਾ ਤੁਸੀਂ ਕਿਸੇ ਸਟੇਟ 'ਤੇ ਚੱਲ ਜਾਓ, ਉੱਥੇ ਕਾਨੂੰਨ ਬਣਿਆ, ਤੁਸੀਂ ਜਗ੍ਹਾ ਨਹੀਂ ਲੈ ਸਕਦੇ, ਤੇ ਜਿਹੜਾ ਮਰਜ਼ੀ ਜਗ੍ਹਾ ਲੈ ਲੈਂਦਾ। ਕਿੰਨੇ ਗੈਰ Punjabi ਸਾਰੇ Punjab 'ਚ ਆਣ ਕੇ ਵੜ ਗਏ, ਤੁਹਾਡੇ ਜਿਹੜੇ ਉਹ ਵਿਦੇਸ਼ਾਂ ਚਲ ਗਏ। ਸੋ ਕਿਤੇ ਨਾ ਕਿਤੇ
ਗੱਲਬਾਤ ਕਰਦੇ ਇਹਨਾਂ ਨਾਲ, ਭਲਾ ਪੁੱਛਦੇ ਆ ਕੀ ਕਹਿੰਦੇ ਨੇ। ਨਾਮ ਕੀ ਹੈ?
हसीना।
ਕਹਾਂ ਸੇ ਆਏ ਹੋ?
राजस्थान।
ਇਹ ਬੱਚੇ ਸਾਰੇ ਤੁਹਾਡੇ ਹੀ ਹੈ?
हाँ।
ਸਮਾਨ ਕੀ ਬੱਚਿਆਂ ਦਾ ਸਮਾਨ ਵੇਚਦੇ ਹੋ?
नहीं बेचेंगे, मैं तो मैं मैं खुद बेचते मेरा बाबू जी।
ਕਿਤਨੀ ਦੇਰ ਹੋ ਗਈ ਅੰਮ੍ਰਿਤਸਰ ਆਏ ਹੋਏ?
मैं मैं तो खाली आया मेरा बाबू जी, रात ही रही है मैं तो।
ਤਾਂ ਤੁਸੀਂ ਕਹਿਣਾ ਵੀ ਇਹ ਇਹ ਮਤਲਬ ਆਪਣੇ ਕੋਲੋਂ ਕਰੀ ਜਾਂਦੇ। ਆਹ ਵੇਖੋ, ਉਹ ਕੀ ਬਣ ਡਿਆ, ਦੱਸੋ ਮੈਨੂੰ। ਉਹਨਾਂ ਦੇ ਲਾਗੇ ਖਲੋਤੇ ਆ, ਇੱਥੋਂ ਦੂਰੋਂ ਕੈਮਰਾ ਜ਼ੂਮ ਕਰਕੇ ਵਿਖਾ ਦਿਓ, ਮੁਲਾਜ਼ਮ ਲਾਗੇ ਖਲੋਤੇ, ਨਾਕਾ ਲੱਗਾ, ਉਹ ਲਾਗੇ ਮੰਗਣ ਵਾਲੇ ਖਲੋਤੇ ਆ। ਆਹ ਪਰੇ ਰੈਸਟੋਰੈਂਟ ਨੇ ਰਣਜੀਤ ਐਵਨਿਊ ਦੇ, ਕਿ ਇਹ ਹੋਟਲ ਗਾੜੀ, ਰੈਸਟੋਰੈਂਟ ਗਾੜੀ ਚੱਲ ਜਾਓ। ਉਹ ਵੇਖ ਲਓ, ਉਹ ਬਜ਼ੁਰਗ ਆ, ਉਹ ਹੱਥ ਕਰਦੇ ਕਰਦੇ ਪਰਲੇ ਬੰਨੇ ਜਾਣ ਡਿਆ, ਨਾਲ ਇਦਾਂ ਹੀ ਮੰਗਣ ਡਿਆ। ਸੋ ਕਿੱਥੋਂ ਤੱਕ ਜਾਇਜ਼ ਹੈ ਯਾਰ ਆਹ ਕੋਈ ਗੱਲ?
ਜਦੋਂ ਇਹਨਾਂ ਦੇ ਨੇੜੇ ਜਾਈਦਾ ਤਾਂ ਇਹਨਾਂ ਦਾ ਇਹੀ ਹੁੰਦਾ ਜਵਾਬ, ਇਹੀ ਹੁੰਦਾ ਇਹਨਾਂ ਦਾ, ਅਸੀਂ ਭਾਜੀ ਹੱਥ ਨਹੀਂ ਉਡਾ ਰਹੇ, ਅਸੀਂ ਤਾਂ ਭੀਖ ਨਹੀਂ ਮੰਗਦੇ।
ਭਾਜੀ ਕਈਆਂ ਨੇ, ਮੈਂ ਦੱਸਦਾ, ਕਈਆਂ ਨੇ ਪੈਨ ਫੜੇ, ਕਿਸੇ ਨੇ ਕਾਪੀਆਂ ਫੜੀਆਂ ਹੱਥਾਂ 'ਚ, ਨਿੱਕੇ ਨਿੱਕੇ ਨਿਆਣੇ ਡਾਏ ਆ। ਇਹੋ ਜੀ ਅਸੀਂ ਕੰਮ ਕਰਦੇ, ਕਿਰਤ ਕਰਦੇ। ਇਹ ਕਿਹੜੀ ਕਿਰਤ ਆ ਯਾਰ? ਤੁਸੀਂ ਪਹਿਲਾਂ ਗੱਡੀਆਂ ਦੇ ਸ਼ੀਸ਼ੇ ਭੰਨੋ, ਬਾਅਦ 'ਚੋਂ ਤੁਸੀਂ ਜੇ ਤੁਹਾਡੇ ਵੱਲ ਕੈਮਰਾ ਕਰਦਾ ਕੋਈ ਤੇ ਫਿਰ ਤੁਸੀਂ ਭਗਾਨੇ ਤੇ ਪੈਨ ਫੜ ਕੇ ਲੈ ਆਉਂਦੇ। ਕਿੰਨੇ ਕੁ ਆ ਭਗਾਨੇ ਖਰੀਦਣ ਵਾਲੇ ਆਏ ਦੋ ਢਾਈਆਂ ਘੰਟਿਆਂ 'ਚ ਇੱਥੇ ਕੋਈ ਆਇਆ, ਦੱਸੋ ਮੈਨੂੰ?
ਤੁਹਾਡੇ ਨਾਲ ਵੀ ਇਸ ਤਰ੍ਹਾਂ ਹੁੰਦਾ ਸਰਦਾਰ ਜੀ, ਜਦੋਂ ਚੌਰਾਹੇ ਤੇ ਜਾਂਦੇ ਹੋ, ਗੱਡੀ ਲਾਉਂਦੇ ਹੋ ਤਾਂ ਸਮਾਨ ਵੇਚਣ ਦੇ ਬਹਾਨੇ ਆਉਂਦੇ ਨੇ ਪੈਸੇ ਲੈਣ ਲਈ?
ਬਿਲਕੁਲ ਬਿਲਕੁਲ, ਇਹਨਾਂ ਨੇ ਟਾਈਮ ਦੇ ਹਿਸਾਬ ਨਾਲ ਆਪਣੇ ਆਪ ਨੂੰ ਅਪਗ੍ਰੇਡ ਕਰਨ ਡਏ ਜੀ। ਇਹਨਾਂ ਨੇ ਕੀ ਕੀਤਾ, ਪਹਿਲੋਂ ਇਹ ਭੀਖ ਮੰਗਦੇ ਸੀ, ਹੁਣ ਇਹਨਾਂ ਨੇ ਉਹੀ ਗੱਲ ਹੁਣੇ ਜਿਹੜੇ ਵੀਰ ਨੇ ਗੱਲ ਕੀਤੀ ਕਿ ਹੱਥ ਦੇ ਵਿੱਚ ਪੈਨ ਫੜ ਕੇ ਜਾਂ ਕੋਈ ਹੋਰ ਇਹੋ ਜਿਹਾ ਲੋੜੀਂਦਾ ਸਮਾਨ ਜਿਹੜਾ ਇੱਕਦਮ ਜਿਵੇਂ ਨੈਪਕਿਨ ਲੈ ਕੇ ਉਹ ਲੈ ਕੇ ਤੇ ਵੇਚਣੇ ਸ਼ੁਰੂ ਕਰ ਦਿੰਦੇ ਆ ਹਨਾ ਕਿ ਆਹ ਲੈ ਲਓ। ਉਹ ਕੀ ਹੁੰਦਾ ਵਾ, ਅਸੀਂ ਲੈਣੇ ਵੀ ਨਹੀਂ ਹੁੰਦੇ, ਉਹ ਧੱਕੇ ਧੱਕੇ ਨਾ ਦਿੰਦੇ ਸਾਨੂੰ, ਲੈ ਲਓ ਮੇਰਾ ਬੱਚਾ ਭੁੱਖਾ ਵਾ, ਮੈਂ ਬੱਚੇ ਨੂੰ ਦੁੱਧ ਪਿਆਉਣਾ ਵਾ, ਜਾਂ ਮੇਰੇ ਕੋਲ ਕਈ ਆਮ ਹੀ ਅੱਜ ਕੱਲ੍ਹ ਤੇ ਕਈ ਪੰਜਾਬੀ ਵੀ ਲਾਗੇ ਨਾਲ, ਇਹਨਾਂ ਨੂੰ ਵੇਖ ਕੇ ਕਈ ਪੰਜਾਬੀ ਜਿਹੜੇ ਉਹ ਲਾਗੇ ਨਾਲ।
ਮਤਲਬ ਆਪਣੇ ਹਾਲਾਤ ਹੀ ਇਹੋ ਜਿਹੇ ਦੱਸਦੇ ਕਿ ਬੰਦਾ ਤਰਸ ਦੇ ਆਧਾਰ ਤੇ ਚੀਜ਼ ਲੈਣ ਲਈ ਮਜਬੂਰ ਹੋ ਜਾਂਦਾ ਹੈ।
ਮੈਂ ਕਿਹਾ ਬਿਲਕੁਲ, ਕਿਉਂਕਿ ਹਰ ਇੱਕ ਬੰਦਾ ਜਿਹੜਾ ਇਹਨਾਂ ਨੂੰ ਪਤਾ Punjab ਸਭ ਤੋਂ ਜ਼ਿਆਦਾ ਇਮੋਸ਼ਨਲ ਸੂਬਾ ਵਾ। ਮਿੰਟ ਦੇ ਵਿੱਚ ਹਨਾ ਕੋਈ ਚੀਜ਼ ਇਹਨਾਂ ਨੂੰ ਕਹੋ ਭਾਜੀ ਆਹ ਸਾਡਾ ਮਾੜਾ ਜਿਹਾ ਨੁਕਸਾਨ ਹੋ ਗਿਆ, ਇਹ ਉੱਠੇ ਉਸੇ ਵੇਲੇ ਇਹਨਾਂ ਦੀ ਮਦਦ ਕਰਨ ਨੂੰ ਉੱਠ ਕੇ ਤੁਰ ਪੈਂਦੇ ਆ। ਠੀਕ ਹੈ ਨਾ?
ਤੇ ਪਹਿਲਾ ਪਹਿਲਾ ਸਵਾਲ ਤੇ ਇਹ ਵੀ ਬਣਦਾ ਕਿ ਇਹ ਸਮਾਨ ਜਿਹੜਾ ਲਿਆਉਂਦੇ ਨੇ ਕਿੱਥੋਂ ਲਿਆਉਂਦੇ ਨੇ? ਇਹ ਆਪ ਲੈ ਕੇ ਵੇਚਦੇ ਨੇ ਜਾਂ ਇਹਨਾਂ ਦੇ ਪਿੱਛੇ ਕੋਈ ਹੋਰ ਬੰਦਾ ਜਿਹੜਾ ਸਮਾਨ ਲੈ ਕੇ ਦਿੰਦਾ ਜਾਂ ਇਹਨਾਂ ਨੂੰ ਵੇਚਣ ਲਈ ਮਜਬੂਰ ਕਰਦਾ ਹੈ?
ਇਹ ਤੇ ਬਿਲਕੁਲ ਜਿਵੇਂ ਇੱਕ ਬਿਜ਼ਨਸ ਹੈ, ਇਨਵੈਸਟਮੈਂਟ ਕੋਈ ਇੱਕ ਬੰਦਾ ਕਰਦਾ ਹੋਊਗਾ, ਉਹ ਸਾਰਿਆਂ ਨੂੰ ਸਪਰੈਡ ਸਮਾਨ ਕਰਦਾ ਹੋਊਗਾ ਕਿ ਜਾਓ ਜਾ ਕੇ ਸਮਾਨ ਲੈ ਕੇ ਜਾਓ। ਕਿਉਂਕਿ ਮੈਂ ਜੇ ਕਿ ਐਵੇਂ ਵੀ ਅੱਗੇ ਵੀ ਕਿਹਾ ਕਿ ਬੰਬੇ ਦੇ ਵਿੱਚ, ਦਿੱਲੀ ਦੇ ਵਿੱਚ ਰੈਕਟ ਫੜੇ ਗਏ ਸੀ। ਉਹਨਾਂ ਦਾ ਇੱਕ ਸਰਗਨਾ ਹੁੰਦਾ ਸੀ, ਉਹ ਕੀ ਕਰਦਾ ਸੀ, ਸਵੇਰੇ ਬੱਚੇ ਚੁੱਕਦਾ ਸੀ ਆਪਣਾ, ਸਵੇਰੇ ਬੱਚੇ ਛੱਡਦਾ ਸੀ, ਸ਼ਾਮਾਂ ਨੂੰ ਉਹਨਾਂ ਨੂੰ ਕਲੈਕਟ ਕਰਦਾ ਸੀ। ਠੀਕ ਆ, ਇਹ ਕਿਸੇ ਜਨਾਨੀ ਨੂੰ ਕਦੀ ਕੋਈ ਬੱਚਾ ਦੇ ਦਿੰਦੇ ਸੀ, ਕੋਈ ਬੱਚਾ ਦੇ ਦਿੰਦੇ ਸੀ ਵੀ ਦੁੱਧ ਪਿਆਉਣਾ, ਕੁਝ ਕਰਨਾ, ਠੀਕ ਹੈ ਨਾ।
ਉਹ ਇੱਕ ਬਾਬਾ ਵੀ ਉਤਰਿਆ ਇਹਨਾਂ ਦਾ ਹੁਣੇ ਹੀ, ਉਹ ਵੇਖੋ ਭਗਵੇਂ ਕੱਪੜੇ ਪਾਏ ਉਹਨੇ।
ਸੋ ਇਸ ਕਰਕੇ ਇਹ ਇਹਨਾਂ ਨੇ ਹਰ ਵਾਰੀ ਇਹ ਚੀਜ਼ਾਂ ਕਰ ਕਰਕੇ ਇਹ ਬਹੁਤ ਜ਼ਿਆਦਾ ਪਰੇਸ਼ਾਨ ਲੋਕਾਂ ਨੂੰ ਕਰਦੇ ਆ, ਸ਼ੀਸ਼ੇ ਤੋੜਨ ਤੱਕ ਜਾਂਦੇ ਗੱਡੀਆਂ।
ਚਲੋ ਜੀ, ਜਿਵੇਂ ਵੀਰ ਜੀ ਦੱਸ ਰਹੇ ਕਿ ਮੁੰਬਈ ਅਤੇ ਦਿੱਲੀ ਜਿਹੇ ਸ਼ਹਿਰਾਂ ਦੇ ਵਿੱਚ ਆਮ ਸੀ, ਪਰ ਹੁਣ Punjab ਦੇ ਵਿੱਚ ਵੀ ਇਹ ਨੌਬਤ ਆ ਗਈ ਹੈ ਕਿ ਇਹਨਾਂ ਦਾ ਜਿਹੜਾ ਇਸ ਤਰ੍ਹਾਂ ਦਾ ਰੈਕੇਟ ਚੱਲਣ ਲੱਗ ਪਏ ਨੇ।
ਬਿਲਕੁਲ ਇਹ ਜੋ ਕਹੇ ਨੇ,
ਇਹ ਆਪਣੇ ਜਿਸ ਤਰ੍ਹਾਂ ਇਹ ਪਿੱਛੇ ਸਮਾਨ ਤੁਹਾਨੂੰ ਨਜ਼ਰ ਆ ਹੀ ਰਿਹਾ, ਬੱਚਿਆਂ ਦਾ ਸਮਾਨ ਵੇਚ ਰਹੇ ਨੇ ਭਾਵੇਂ ਤਾਂ, ਪਰ ਇਹ ਸਮਾਨ ਆਉਂਦਾ ਕਿਵੇਂ?
ਮੈਂ ਕਿਹਾ ਜੋ
ਇਹ ਆਪਣੀ ਮਿਹਨਤ ਦੇ ਪੈਸਿਆਂ ਦਾ ਲਿਆਉਂਦੇ ਨੇ ਜਾਂ ਕਿਸੇ ਦਾ ਸਮਾਨ ਲਿਆ ਕੇ ਵੇਚਦੇ ਨੇ?
ਮੈਂ ਕਿਹਾ ਜੀ ਜੋ ਇਹਨਾਂ ਗੱਲਾਂ ਕਹੀਆਂ ਵਾ, ਬੰਬੇ ਵਰਗੇ ਸ਼ਹਿਰਾਂ 'ਚ ਰੈਕਟ ਚੱਲਦੇ, ਦਿੱਲੀ ਵਰਗਿਆਂ 'ਚ, ਬਿਲਕੁਲ ਸਹੀ ਕਿਹਾ ਇਹਨਾਂ ਨੇ। ਹੁਣੇ ਮੈਂ ਪਰਲੇ ਬੰਨੇ ਵੇਖ ਰਿਹਾ ਸੀਗਾ, ਤੁਹਾਡੇ ਕੈਮਰੇ ਨੂੰ ਵੇਖ ਕੇ ਨਾ ਬੱਚਿਆਂ ਨੂੰ ਲੁਕਾਉਣ ਡਿਆ ਤੇ ਨਾਲ ਫੋਨ ਕਰਨ ਡਿਆ ਕਿਸੇ ਨੂੰ। ਉਹ ਇੱਕ ਬਾਬਾ ਉਤਰਿਆ ਆਟੋ 'ਚੋਂ ਹੁਣੇ, ਇਹ ਵੀ ਕੰਮ ਕਰਦੇ ਆ। ਉਹ ਬੈਠਾ ਉਹਨੇ ਪਰਨਾ ਲਾ ਲਿਆ ਵੇਲੋ, ਉਹ ਸੋਟੀ ਫੜੀ ਇਹਨਾਂ, ਉਹ ਵੀ ਕੰਮ ਇਹੋ ਕਰਦੇ ਆ, ਕੋਈ ਤੇਲ ਇਕੱਠਾ ਕਰ ਲਿਆ, ਕੋਈ ਮੰਗਣ ਦਾ। ਸੋ ਇਹੀ ਕੰਮ ਨੇ। ਇਹ ਅੰਮ੍ਰਿਤਸਰ ਦੀਆਂ ਲਾਈਟਾਂ ਤੇ ਬਹੁਤ ਕੁਝ ਹੋਣ ਡਿਆ, ਤੁਸੀਂ ਛੱਡ ਦਿਓ ਗੱਲ, ਇਹ ਜਿਹੜਾ ਆਇਡੈਂਟੀਫਾਈ ਹੋਣਾ ਹੀ ਹੋਣਾ, ਜੋ ਮਰਜ਼ੀ ਹੋ ਜੇ। ਇਹ ਬੱਚੇ ਜਿਹੜੇ ਆ ਸੌ ਪਰਸੈਂਟ ਜਿਹੜੇ ਬੱਚੇ ਇਹਨਾਂ ਦੇ ਨਹੀਂ ਹੈਗੇ।
ਮਤਲਬ ਡੀਐਨਏ ਨਾਲ ਪਤਾ ਚੱਲ ਜਾ ਚੱਲ ਪਾਏਗਾ ਕਿ ਜਿਹੜੇ ਡੀਐਨਏ ਦੇ ਪ੍ਰੂਫ ਹੋ ਜਾਏਗਾ ਕਿ ਬੱਚੇ ਇਹਨਾਂ ਦੇ ਜਾਂ ਨਹੀਂ?
ਪਤਾ ਲੱਗੂਗਾ, ਕਿਉਂ ਨਹੀਂ ਪਤਾ ਲੱਗੂਗਾ? ਇਹ ਸਾਰੀਆਂ ਗੱਲਾਂ ਕਲੀਅਰ ਹੋ ਜਾਣੀਆਂ, ਸਾਹਮਣੇ ਆ ਜਾਣੀ ਸੱਚਾਈ। ਇਹ ਵੇਖਿਓ ਤੁਸੀਂ, ਬੜਾ ਕੁਝ ਨਿਕਲਣਾ। ਇਹ ਬੜਾ ਤਕੜਾ ਸਕੈਮ ਹੈ ਔਰ ਬੜਾ ਵੱਡਾ ਸਕੈਮ ਹੈ ਜਿਹੜਾ ਨਿਕਲੂਗਾ, ਪਰਦਾ ਫਾਸ਼ ਹੋਊਗਾ ਔਰ ਜ਼ਿਲ੍ਹਾ ਪ੍ਰਸ਼ਾਸਨ ਬੜੇ ਵਧੀਆ ਤਰੀਕੇ ਨਾਲ ਲੱਗਾ ਵਾ ਔਰ ਇਹ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਹੱਲ ਹੋਊਗਾ। ਔਰ ਆ ਬਾਬਾ ਆਈ ਗਏ, ਪੁੱਛ ਲਓ ਕਿੱਥੋਂ ਆਏ ਆ। ਆਓ ਤੁਹਾਡੇ ਨਾਲ ਮੈਂ ਪੁੱਛ ਹੀ ਲੈਣਾ ਇਹਨਾਂ ਨੂੰ।
ਜੀ।
ਬਾਬਾ ਜੀ ਕਿੱਥੋਂ ਆਏ ਤੁਸੀਂ?
ਕਿੱਥੋਂ ਆਏ ਜੇ?
कहाँ से आए हो?
कोटा राजस्थान, कोटा राजस्थान।
हाँ, राजस्थान से आए
हाँ,
राजस्थान से।
हो। क्या काम करते हो?
कोटा राजस्थान।
क्या क्या काम करते
काम करना पेन में ये बेचता हूँ तो बाबू, ये रेडीमेड है, वो भी पकता भी है बाबू जी, इतनी भी आ जाता है बाबू जी।
हैं? उधर उधर नहीं बिकता था? हाँ, यहाँ पे ज्यादा बिकता है।
आई अब ये सौ दो सौ रुपये बेचते थे, बेचता है बाबू जी बस।
इतना खर्चा कैसे उधर से यहाँ आके रहने का भी खर्चा कर रहे हो, ठीक है ना?
चल जाएगा बाबू,
उ- उधर तो तुम्हारा घर था, वहाँ तो र- कहीं रहने का भी कोई प्रॉब्लम नहीं था, खाने पीने का भी नहीं था।
अंदर पानी के लेके आता,
यहाँ तो सड़क पे सो रहे, क्यों सो रहे?
ये धंधा के लेके आता।
ਬਾਬਾ ਜੀ, ਬੱਚੇ ਤੁਹਾਡੇ ਹੀ ਆ ਸਾਰੇ ਜਿੰਨੇ ਕਿ ਇੱਥੇ ਚੱਲਦੇ ਫਿਰਦੇ ਨਜ਼ਰ ਆ ਰਹੇ, ਰੋਡ ਦੇ ਉੱਪਰ ਆਮ ਹੀ ਨਜ਼ਰ ਆਉਂਦੇ ਨੇ, ਛੋਟੇ ਛੋਟੇ ਬੱਚੇ ਨੇ ਜਿਨ੍ਹਾਂ ਨਾਲ ਐਕਸੀਡੈਂਟ ਵੀ ਹੋਣ ਦਾ ਚਾਂਸ ਬਣਿਆ ਰਹਿੰਦਾ ਹੈ। ਤਾਂ ਬੱਚੇ ਸੰਭਾਲਦੇ ਨਹੀਂ ਹੋ ਤੁਸੀਂ, ਬਸ ਰੋਡ ਦੇ ਉੱਪਰ ਛੱਡ ਦਿੰਦੇ ਹੋ?
चल जाएंगे बाबू जी।
ਇੱਧਰ ਦੇ।
ये बोल रहे हैं कि बच्चों को क्यों नहीं संभालते, बच्चे तुम्हारे रोड के ऊपर चलते फिरते हैं।
ना चलते बाबूजी, अब तो
उन, उन, उनको उनको संभाल के रखो ना।
ये बच्चा आपका है?
ये बच्चा आपका?
हाँ बच्चे मेरे,
नहीं नहीं, एक मिनट एक मिनट, इधर एक मिनट धर्मवीर जी, ये बच्चा आपका है?
हाँ पक्की बात है।
पक्की बात है? आपकी कितनी एज है? कितनी एज है आपकी?
उम्र उम्र कितनी है?
खैर जो उम्र है, उम्र का तो साठ सत्तर साल के है बाबू जी।
आपकी कितनी उम्र है? हाँ,
साठ सत्तर साल का ऐसे बच्चा थोड़ा।
फिर ये आपका बच्चा कैसे हो गया, मेरा बताओ।
बच्चा मेरा है बाबू।
अरे यार ਦੱਸੋ ਬੱਚਾ
कम ही है।
नहीं, इसका परमिट का नाच वाज मिलता है बाबू जी, गाँव वाँव मिलता है बाबू जी।
ਸਤਾਹਠ ਸਾਲ ਉਮਰ ਹੈ ਇਹਦੀ। ਮੇਰੀ
साठ साल की भी
ਆ ਆ ਵੇਖ ਲਓ, ਸੱਠ ਸਾਲ ਉਮਰ ਦੇ ਵਿੱਚ ਤੇ ਆ ਮੈਂ ਕਿਹਾ ਸਾ-
ਮੇਰੀ ਗੱਲ ਸੁਣ ਲਓ, ਇਹਨੇ ਸਤਾਹਠ ਸਾਲ ਅਠਾਹਠ ਸਾਲ ਉਮਰ ਦੱਸੀ ਇਹਨੇ, ਤੇ ਆ ਦੱਸੋ ਮੈਨੂੰ
नहीं।
ਸਾਲ ਸਵਾ ਸਾਲ ਦਾ ਨਿਆਣਾ ਆ, ਸਾਲ ਸਵਾ ਸਾਲ ਦਾ
ਆ ਆ- ਆਪਕੀ ਉਮਰ ਕਿਤਨੀ ਹੈ?
ਇਹ ਤਸਵੀਰਾਂ ਜੀ ਤੁਸੀਂ ਦੇਖ ਰਹੇ ਹੋ,
ਨਿਆਣਾ ਸੱਠ ਸਾਲ ਉਮਰ
अरे अनपढ़
ਸੋਨੂ ਜੰਡਿਆਲਾ ਜੀ ਜਿਹੜੇ ਵੀ ਸਮਾਜ ਸੇਵੀ ਨੇ, ਉਹਨਾਂ ਦੇ ਸਾਹਮਣੇ।
अनपढ़ है, अनपढ़ है बाबूजी हम।
हाँ
अनपढ़ है बाबू जी,
ਇਹ ਪ- ਇਹ ਪਤਨੀ ਹੈ ਤੁਹਾਡੇ?
हाँ, नहीं, अनपढ़
पत्नी
ਇਹ ਪਤਨੀ ਹੈ ਆਪਕੀ?
की बात नहीं है।
पत्नी है मेरी, हाँ पत्नी है बाबू जी।
ਇਹ ਪਤਨੀ ਹੈ ਆਪਕੀ? ਬੱਚੇ ਕਿਤਨੇ ਆਪ?
हमारे तो चार पांच बच्चे हैं बाबू।
चार चार बच्चे, दो तो बच्चा है, दो बच्चे है बाबू।
क्या
बड़े वाले बच्चा कितनी उम्र जाए?
उम्र
बड़ा वाला है हमारा, हम अनपढ़ है बाबूजी, हम जानते नहीं भाई कैसे बड़े।
अनपढ़ हो बाबू जी, मैं चार नहीं मेरा मेरा सर
आधार कार्ड बने हुए हैं?
आधार कार्ड है ना बाबू जी, परमिट परमिट है मेरा पास बाबू जी।
आधार कार्ड है हमारा मोबाइल पर परमिट है।
हाँ जी।
ਇਹਦੀ ਦਾੜੀ ਚਿੱਟੀ ਆ, ਉਮਰ ਇਹਦੀ ਵੇਖੋ ਕਿੰਨੀ ਹੋ ਗਈ ਆ ਭਾਊ ਦੀ। ਆ ਬੱਚਾ ਮੇਰੇ ਹਿਸਾਬ ਨਾਲ ਹਲੇ ਛੇ ਮਹੀਨਿਆਂ ਦਾ ਕਿ ਸਾਲ ਦਾ ਬੱਚਾ ਵਾ। ਇਹ ਕਿਹੜੇ ਹਿਸਾਬ ਨਾਲ ਮੈਨੂੰ ਦੱਸੋ ਵੀ ਕਿਹੜੀ ਯਾਰ ਕਮਾਲ ਹੋ ਗਈ ਆ,
ਇੰਨੀ ਉਮਰ 'ਚ ਨਿਆਣਾ ਜੰਮਣ ਦੀ ਸ਼ਮਤਾ ਹੈਗੀ ਆ ਇਹਦੇ 'ਚ?
अरे अपने जानते वो बड़े बच्चे
ਇਹ ਕਿਹੜੀ ਜੜੀਆਂ ਬੂਟੀਆਂ ਖਾਧੀਆਂ ਨੇ ਵੀ ਇਹ ਨਿਆਣਾ ਜੰਮ ਕੇ ਰੱਖ
ਹੋ ਗਈ ਆ। ਦਾੜੀ ਚਿੱਟੀ ਸਾਰੀ ਇਹਦੀ ਦਾੜੀ ਬਜ਼ੁਰਗ ਬੰਦਾ
ਜ਼ਰੂਰ ਜੀ, ਜੇ ਡੀਐਨਏ ਟੈਸਟ ਹੋਣਗੇ ਤਾਂ ਬੜੇ ਜਿਹੜੇ ਨੇ ਇਸ ਤਰ੍ਹਾਂ ਦੇ।
ਆ। ਦੱਸੋ ਆ ਇੱਕ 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 ਮਤਲਬ ਬਹੁਤ ਵੱਡੀ ਗੱਲ ਆ ਵੀ ਦਾੜੀ ਚਿੱਟੀ ਆ ਇਹਨਾਂ ਦੀ, ਉਮਰ ਬਜ਼ੁਰਗ ਹੋ ਗਿਆ, ਅਠਾਹਠ ਸਾਲ ਦੀ ਉਮਰ ਆ, ਛੇ ਮਹੀਨੇ ਦਾ ਬੱਚਾ ਆ, ਛੇ
अनपढ़ है, अनपढ़
ਉਮਰ ਕਿੰਨੀ ਹੈ?
ਮਹੀਨੇ ਦਾ ਬੱਚਾ
ਅਨਪੜ੍ਹ ਦਾ
उम्र
ਅਠਾਹਠ ਸਾਲ
ਮਤਲਬ ਇਹ ਥੋੜੀ ਕਿ ਬੱਚਾ ਨਹੀਂ ਪਤਾ।
उम्र अनपढ़ हूँ बाबू जी, साठ सत्तर
ਤੈਨੂੰ ਦੱਸਦਾ ਅਠਾਹਠ ਸਾਲ,
चालीस साल की, चालीस साल की, साठ चालीस साल की, चालीस
सत्तर सत्तर साल की होगी बाबू जी। ये
ਸੱਤਰ
पैंतालीस साल।
ये बात है।
ਸਾਲ ਉਹਨੇ। ਇੱਕ ਮਿੰਟ, ਝੂਠ ਨਹੀਂ ਬੋਲਣਾ।
हाँ मैं बोल रहा, मैं झूठे बोलता बाबू जी,
ਜੇ ਝੂਠ ਬੋਲੇ, ਮੇਰੀ ਗੱਲ ਸੁਣ ਲੈ, ਮੈਂ ਉਹ ਬੰਦਾ ਨਹੀਂ ਵੀ ਜਿਹੜਾ ਤੁਹਾਨੂੰ ਇੱਥੋਂ ਕਹਿ ਕੇ ਚੱਲ ਜਾਊਂ।
नहीं नहीं मैं झूठे बोलता बाबू
ਮੈਂ ਕਮਿਸ਼ਨਰ ਨੂੰ ਹੁਣੇ ਫੋਨ ਕਰਕੇ ਬੁਲਾ ਲੈਣਾ ਇੱਥੇ ਤੇ ਤੁਹਾਡੇ ਨਾਲ ਹੀ ਮੈਂ ਪਰਚਾ ਦਰਜ ਕਰਾ ਦੇਣਾ।
ਅਭੀ ਪੁਲਿਸ ਬੁਲਾਏਂਗੇ।
ਝੂਠ ਨਾ ਬੋਲੋ। ਉਹ ਸੱਤਰ ਸਾਲ ਕਹਿ ਰਿਹਾ।
जी।
ਮੈਨੂੰ ਇੱਕ ਗੱਲ ਦੱਸੋ ਭਾਈ, ਚਾਲੀ ਸਾਲ ਉਮਰ ਤੁਹਾਡੀ ਆ, ਅਠੱਤੀ ਸਾਲ ਮੇਰੀ ਆ, ਉਹ ਦੱਸ ਰਿਹਾ ਸੱਤਰ ਸਾਲ ਉਮਰ ਹੈ ਉਹਨਾਂ ਦੀ।
अरे अनपढ़ है बाबू, हम जानते नहीं है।
ਇਹ ਕਿਹੜੀ ਜੜੀ ਬੂਟੀ, ਕਿਹੜੀ ਜੜੀ ਬੂਟੀ ਤੇ ਕਿਹੜੀ ਦਵਾਈ ਇਹਨਾਂ ਨੇ ਲਾਂਚ ਕਰਤੀ ਆ ਜਿਹੜੀ ਮਤਲਬ ਆ ਬੱਚੇ ਵੇਖੋ ਆ ਦੱਸੋ, ਸੱਤਰ ਸਾਲ ਦਾ ਬੰਦਾ ਨਿਆਣਾ ਜੰਮਣ ਡਿਆ, ਛੇ ਮਹੀਨਿਆਂ ਦਾ ਬੱਚਾ।
सत्तर साल का तो नहीं
ਆ ਦੱਸੋ, ਉਹਦਾ ਹੈ ਕੋਈ ਬਿਮਾਰੀ ਬਿਆਨ ਇਹਨਾਂ ਦੇ?
ਤਾਂ ਜ਼ਰੂਰ ਜੀ, ਜੇ ਜੇ ਟੈਸਟ ਹੁੰਦੇ ਨੇ, ਡੀਐਨਏ ਟੈਸਟ ਹੁੰਦੇ ਨੇ, ਤਾਂ ਬਹੁਤ ਵੱਡਾ ਜਿਹੜੇ ਨੇ ਇਹ ਚ ਖੁਲਾਸੇ ਵੀ ਹੋਣਗੇ, ਕਿਉਂਕਿ ਇਹਨਾਂ ਦੇ ਡੀਐਨਏ ਟੈਸਟ ਦੇ ਵਿੱਚ ਸਾਰਾ ਪਤਾ ਚੱਲ ਜਾਏਗਾ ਇਹਨਾਂ ਦੇ ਬੱਚੇ ਆਪਣੇ ਆ ਜਾਂ ਨਹੀਂ ਆਪਣੇ ਆ। ਸਰਕਾਰ ਦਾ ਬਹੁਤ ਵਧੀਆ ਉਪਰਾਲਾ ਹੈ ਜਿਹੜਾ ਕਿ ਲਿਆਂਦਾ ਜਾ ਰਿਹਾ, ਕਾਨੂੰਨ ਬਣਨ ਜਾ ਰਿਹਾ ਜੇ ਡੀਐਨਏ ਟੈਸਟ ਹੋਣਗੇ ਜਿਹੜੇ ਰੋਡ ਦੇ ਉੱਪਰ ਭਿਖਾਰੀ ਨੇ ਜਾਂ ਇਸ ਤਰ੍ਹਾਂ ਦਾ ਬੱਚਿਆਂ ਦਾ ਸਮਾਨ ਵੇਚਦੇ ਨੇ। ਕੀ ਆਪਦਾ ਜੀ ਠੱਲ ਪਏਗੀ ਡੀਐਨਏ ਟੈਸਟ ਨਾਲ?
ਹੁਣ ਕੀ ਰਹਿ ਗਿਆ ਮਗਰ? ਡੀਐਨਏ ਤੋਂ ਵੀ ਜ਼ਿਆਦਾ ਵਧੀਆ ਤੁਹਾਨੂੰ ਪ੍ਰੂਵ ਕਰਤਾ, ਹੋਰ ਕੀ ਰਹਿ ਗਿਆ ਮਗਰ? ਸੱਤਰ ਸਾਲ ਦਾ ਬੰਦਾ ਵਾ ਤੇ ਉਹ ਬੀਬੀ ਹੱਥ ਮਾਰੀ ਜਾਂਦੀ, ਛੇ ਮਹੀਨੇ ਦਾ ਬੱਚਾ ਉਹਨੇ ਕਹਿਤਾ ਵੀ ਆ ਮੇਰਾ ਬੱਚਾ ਵਾ, ਤੇ ਦੱਸੀ ਜਾਂਦਾ ਵੀ ਮੇਰੇ ਵੱਡੇ ਵੀ ਬੱਚੇ ਹੈਗੇ। ਮੈਨੂੰ ਤੇ ਆਪ ਨਹੀਂ ਸਮਝ ਆਉਂਦੀ ਵੀ ਕਿਹੜੀ ਦਵਾਈ ਜੜੀ ਬੂਟੀ ਜਿਹੜੀ ਇਹਨਾਂ ਦੇ ਹੱਥ, ਜਿਹੜਾ ਸੱਤਰ ਸਾਲ ਦਾ ਬੰਦਾ ਨਿਆਣੇ ਜੰਮਣ ਡਿਆ।
ਬੀਬੀ ਮਸਾਂ ਪੈਂਤੀਆਂ ਪੈਂਤੀਆਂ ਛੱਤੀਆਂ ਦੀ।
ਦੱਸੋ ਇਹ ਕਿੱਥੋਂ ਤੱਕ ਜਾਇਜ਼ ਹੈ? ਸੋਟੀ ਨਾਲ ਤੁਰਨ ਡਿਆ। ਇੱਥੋਂ ਸਾਰਾ ਕਲੀਅਰ ਹੋ ਜਾਂਦਾ ਕਿ ਇਹ ਕਿੱਡਾ ਵੱਡਾ ਸਕੈਮ ਚੱਲ ਰਿਹਾ ਔਰ ਤੁਹਾਡੇ ਸਾਹਮਣੇ ਪਰਦਾ ਫਾਸ਼ ਹੋ ਗਿਆ। ਹੋਰ ਮੈਂ ਇਹਦੇ ਤੇ ਕੀ ਕਰਕੇ ਵਿਖਾਦਾ? ਡੀਐਨਏ ਕਰੋ ਨਾ ਕਰੋ, ਇਹ ਤੁਹਾਨੂੰ ਕਲੀਅਰ ਕਰਕੇ ਸਾਰਾ ਜਿਹੜਾ ਇੱਥੇ ਵਿਖਾਤਾ। ਜੋ ਸੱਚਾਈ ਹੈ ਤੁਹਾਡੇ ਸਾਹਮਣੇ ਜ਼ਬਾਨ ਤੋਂ ਉਹਨਾਂ ਲਿਆਤੀ ਆ। ਮੈਨੂੰ ਤੇ ਦੱਸਣ ਦੀ ਕੁਝ ਲੋੜ ਹੀ ਨਹੀਂ ਪਈ, ਸਾਰਾ ਕੁਝ ਉਹਨਾਂ ਲਿਆਤਾ। ਜੇ ਤੇ ਦੱਸੋ ਮੈਨੂੰ, ਆਹ ਬਿਆਨ ਦੋਵਾਂ ਦੇ ਰਲੇ ਆਪਸ ਚ। ਇਹ ਜ਼ਿਲ੍ਹਾ ਪ੍ਰਸ਼ਾਸਨ ਦਾ ਕੰਮ ਹੈ ਕਰਨਾ ਬਾਕੀ। ਔਰ ਬਹੁਤ ਵਧੀਆ ਸਾਡੇ ਇਮਾਨਦਾਰ ਨੇ ਡੀਸੀ ਸਾਹਿਬ, ਮੈਨੂੰ ਆਸ ਆ ਉਹ ਵੀ ਔਰ ਕਮਿਸ਼ਨਰ ਸਾਹਿਬ ਜਿਹੜਾ ਥੋੜਾ ਵਾਚ ਕਰਨਗੇ, ਭੱਜ ਭੁੱਜ ਨਾ ਜਾਣ ਕੱਲ ਤੱਕ, ਇਹ ਆ ਵੀ ਇੱਥੇ ਰਹਿਣ। ਬਾਕੀ ਮੈਂ ਤਾਂ ਤੁਹਾਡੇ ਸਾਹਮਣੇ ਪੰਜਾਬੀਓ ਕਲੀਅਰ ਇਹ ਗੱਲ ਕਰਤੀ ਆ ਕਿ ਤੁਸੀਂ ਦੱਸ ਦਿਓ, ਸੱਤਰ ਸਾਲ ਦਾ ਬੰਦਾ, ਮੈਂ ਹੈਰਾਨੀ ਆ ਵੀ ਸੋਟੀ ਨਾ ਤੁਰਨ ਡਿਆ ਤੇ ਕਹਿੰਦਾ ਵੀ ਬੱਚੀ ਮੇਰੀ ਆ। ਮੈਂ ਕੋਈ ਸਿਖਾਇਆ ਨਹੀਂ, ਇਹ ਤੁਹਾਡੇ ਸਾਹਮਣੇ ਆ ਗਿਆ ਸਾਰਾ ਕੁਝ ਜੋ ਸੱਚ ਸੀ। ਪ੍ਰਸ਼ਾਸਨ ਸਖਤੀ ਨਾਲ ਪੇਸ਼ ਆਵੇ। ਬਹੁਤ ਸਾਰੇ ਗਾਇਬ ਹੋਏ ਬੱਚੇ ਉਹਨਾਂ ਪਰਿਵਾਰਾਂ ਨੂੰ ਮਿਲਣਗੇ ਜਿਹੜੀਆਂ ਮਾਵਾਂ ਆਪਣੇ ਬੱਚਿਆਂ ਨੂੰ ਰੋਂਦੀਆਂ ਫਿਰਦੀਆਂ। ਸੋ ਘਰਾਂ ਦੇ ਘਰ ਖਾ ਗਏ ਲੋਕ ਜਿਹੜੇ ਇਹੋ ਜਿਹੇ ਬੱਚੇ ਚੁੱਕ ਚੁੱਕ ਕੇ। ਬੜਾ ਤਕੜਾ ਸਕੈਮ ਚੱਲਦਾ ਪਿਆ।
ਤਾਂ ਤਸਵੀਰਾਂ ਤੁਹਾਡੇ ਨਾਲ ਅੰਮ੍ਰਿਤਸਰ ਸਾਹਿਬ ਦੀਆਂ ਸਾਂਝੀਆਂ ਕੀਤੀਆਂ ਨੇ, ਜਿੱਥੇ ਕਿ Punjab ਦੇ ਪੰਜ ਜ਼ਿਲ੍ਹਿਆਂ ਦੇ ਵਿੱਚ ਡੀਐਨਏ ਟੈਸਟ ਹੋਣ ਜਾ ਰਹੇ ਆ। ਜਿਹੜੇ ਰੋਡ ਦੇ ਚੌਰਾਹਿਆਂ ਦੇ ਉੱਪਰ ਭਿਖਾਰੀ ਜਿਹੜੇ ਨੇ ਹੱਥ ਉਡਾਉਂਦੇ ਨੇ ਜਾਂ ਦੂਜਿਆਂ ਦਾ ਸਮਾਨ, ਜਿਹੜੇ ਬੱਚਿਆਂ ਦਾ ਸਮਾਨ ਹੈ ਉਹ ਵੇਚਦੇ ਹੋਏ ਨਜ਼ਰ ਆਉਂਦੇ ਨੇ। ਤਾਂ ਪ੍ਰੂਫ ਕੀਤਾ ਜਾਏਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੇ ਆਪਣੇ ਬੱਚੇ ਨੇ ਜਾਂ ਬੱਚਿਆਂ ਦਾ ਕੋਈ ਵੱਡਾ ਸਕੈਮ ਚੱਲ ਰਿਹਾ ਜਾਂ ਕੀ ਹਾਲਾਤ ਨੇ, ਇਹ ਆਉਣ ਵਾਲੀ ਦਿਨਾਂ ਦੇ ਵਿੱਚ ਪਤਾ ਚੱਲੇਗਾ। ਪਰ ਇਹਨਾਂ ਦੀ ਤਾਦਾਦ ਆ ਜਿਹੜੀ ਲਗਾਤਾਰ ਵੱਧਦੀ ਹੋਈ ਨਜ਼ਰ ਆ ਰਹੀ ਹੈ, ਹਰ ਚੌਰਾਹੇ ਤੇ ਨਜ਼ਰ ਆਉਂਦੇ ਨੇ ਅਤੇ ਐਕਸੀਡੈਂਟ ਵੀ ਹੁੰਦੇ ਨੇ ਇਹਨਾਂ ਦੀ ਵਜ੍ਹਾ ਨਾਲ ਬਹੁਤ ਜ਼ਿਆਦਾ। ਪਰ ਇਹ ਤਸਵੀਰਾਂ ਤੁਸੀਂ ਅੰਮ੍ਰਿਤਸਰ ਦੇ ਰਣਜੀਤ ਐਵਨਿਊ ਦੀ ਦੇਖ ਰਹੇ ਹੋ, ਜਿੱਥੇ ਵੱਡੀ ਤਾਦਾਦ ਦੇ ਵਿੱਚ ਇਹਨਾਂ ਵੱਲੋਂ ਆਉਂਦੇ ਜਾਂਦੇ ਜਿਹੜੇ ਰਾਹਗੀਰ ਨੇ ਜਾਂ ਆਵਾਜਾਈ ਵਾਲੇ ਸਾਧਨ ਨੇ, ਉਹਨਾਂ ਨੂੰ ਹੱਥ ਦਿੱਤਾ ਜਾਂਦਾ। ਰੈੱਡ ਲਾਈਟ ਹੁੰਦੀ ਹੈ ਤਾਂ ਇਹ ਪਹੁੰਚ ਜਾਂਦੇ ਨੇ ਅਤੇ ਆਪਣਾ ਬੱਚਿਆਂ ਦਾ ਸਮਾਨ ਵੇਚਦੇ ਨੇ ਜਾਂ ਪੈਨ ਵੇਚਦੇ ਨੇ ਜਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਵੇਚਦੇ ਨੇ, ਜਿਸ ਨਾਲ ਆਮ ਬੰਦਾ ਜਿਹੜਾ ਹੈ ਤਰਸ ਦੇ ਆਧਾਰ ਤੇ ਵੀ ਇਹਨਾਂ ਨੂੰ ਪੈਸੇ ਦੇਣ ਲਈ ਮਜਬੂਰ ਹੋ ਜਾਂਦਾ ਹੈ। ਪਰ ਸਰਕਾਰ ਦਾ ਵਧੀਆ ਉਪਰਾਲਾ ਹੈ ਜਿਹੜਾ ਕਿ ਡੀਐਨਏ ਟੈਸਟ ਹੋਣ ਜਾ ਰਹੇ ਨੇ। ਤਾਂ ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ, ਤੁਸੀਂ ਜੁੜੇ ਰਹੋ On Air ਚੈਨਲ ਦੇ ਨਾਲ।